ਜਿੱਥੇ ਮਾਂ ਪਿਓ ਰੋਕਣ, ਉੱਥੇ ਰੁਕ ਜਾਇਆ ਕਰੋ। ਉਹਨਾਂ ਦੀਆਂ ਅੱਖਾਂ ਤਜਰਬੇ ਨਾਲ ਦੇਖਦੀਆਂ ਨੇ। ਮਾਪਿਆਂ ਦੀ ਰੋਕ ਸਜ਼ਾ ਨਹੀਂ, ਉਹਨਾਂ ਦੀ ਫਿਕਰ ਸਭ ਤੋਂ ਵੱਡੀ ਨਿਸ਼ਾਨੀ ਹੈ। ਜਿੱਥੇ ਮਾਪੇ ਰੋਕਣ, ਉੱਥੇ ਅਹੰਕਾਰ ਨਹੀਂ, ਅਕਲ ਵਰਤੋ, ਕਿਉਂਕਿ ਉਹਨਾਂ ਨੂੰ ਰਾਹ ਪਹਿਲਾਂ ਹੀ ਪਤਾ ਹੁੰਦਾ ਹੈ। ਜਿੱਥੇ ਮਾਪੇ ਚੇਤਾਵਨੀ ਦੇਣ, ਉੱਥੇ ਕਦਮ ਹੌਲੀ-ਹੌਲੀ ਰੱਖੋ, ਕਿਉਂਕਿ ਉਹ ਰੋਕਦੇ ਹਨ ਕਿ ਕੋਈ ਹਾਨੀ ਨਾ ਹੋ ਜਾਵੇ। ਉਹ ਸਿਰਫ ਬਚਾਅ ਦੇ ਲਈ ਹੀ ਰੋਕਦੇ ਹਨ, ਕਿਉਂਕਿ ਜਿੱਥੇ ਉਹ ਰੋਕਦੇ ਹਨ, ਉਹਨਾਂ ਦੀ ਰੋਕ ਵਿੱਚ ਪਿਆਰ ਵੀ ਹੁੰਦਾ ਹੈ ਅਤੇ ਪਰਖ ਵੀ ਹੁੰਦੀ ਹੈ। ਮਾਪਿਆਂ ਦੀ ਰੋਕ ਉਸ ਰੋਸ਼ਨੀ ਵਰਗੀ ਹੁੰਦੀ ਹੈ ਜੋ ਤੁਹਾਨੂੰ ਹਨੇਰੇ ਤੋਂ ਬਚਾਉਂਦੀ ਹੈ। ਜਿੱਥੇ ਮਾਂ ਪਿਓ ਰੋਕਦੇ ਹਨ, ਉੱਥੇ ਠਹਿਰ ਕੇ ਸੋਚ ਲੈਣਾ ਚਾਹੀਦਾ ਹੈ, ਤਾਂ ਜ਼ਿੰਦਗੀ ਬਚ ਜਾਂਦੀ ਹੈ। ਤਜਰਬੇ ਦੀ ਆਵਾਜ਼ ਸੁਣਨੀ ਸਿੱਖੋ। ਜਿੱਥੇ ਮਾਪੇ ਰੋਕਣ, ਉੱਥੇ ਸਹੀ ਗੱਲ ਹੁੰਦੀ ਹੈ। ਜਿੱਥੇ ਮਾਂ ਪਿਓ ਰੋਕਣ, ਉੱਥੇ ਰੁਕ ਜਾਇਆ ਕਰੋ, ਕਿਉਂਕਿ ਉਹਨਾਂ ਦੀਆਂ ਅੱਖਾਂ ਤਜਰਬੇ ਨਾਲ ਦੇਖਦੀਆਂ ਨੇ। ਜਿੱਥੇ ਮਾਂ ਪਿਓ ਰੋਕਣ, ਉੱਥੇ ਰੁਕ ਜਾਣਾ ਚਾਹੀਦਾ ਹੈ, ਕਿਉਂਕਿ ਉੱਥੇ ਰੁਕਣਾ ਹੀ ਸਿਆਣਪ ਹੈ। ਜਵਾਨੀ ਹਨੇਰੇ ਵੱਲ ਭੇਜਦੀ ਹੈ, ਪਰ ਮਾਂ ਬਾਪ ਦੀ ਰੋਕ ਬਚਾ ਲੈਂਦੀ ਹੈ। ਜਿੱਥੇ ਮਾਂ ਪਿਓ ਮਾਂ ਬਾਪ ਰੋਕਦੇ ਹੁੰਦੇ ਹਨ, ਉੱਥੇ ਜ਼ਰੂਰ ਰੁਕੋ। ਮਾਂ ਬਾਪ ਧਰਤੀ 'ਤੇ ਰੱਬ ਦੀਆਂ ਉਹ ਦੋ ਮੂਰਤੀਆਂ ਹਨ ਜਿਨ੍ਹਾਂ ਦਾ ਪਿਆਰ, ਸਲਾਹ ਅਤੇ ਸਹੀ ਗਲਤ ਦੀ ਪਰਖ ਹਮੇਸ਼ਾ ਨਿਸ਼ਕਾਮ ਹੁੰਦੀ ਹੈ। ਉਹ ਕਦੇ ਵੀ ਆਪਣੇ ਬੱਚੇ ਦੇ ਰਸਤੇ ਵਿੱਚ ਰੁਕਾਵਟ ਨਹੀਂ ਬਣਦੇ, ਸਗੋਂ ਉਹਨਾਂ ਦੇ ਰਾਹ ਨੂੰ ਸੁਰੱਖਿਅਤ, ਸਹੀ ਅਤੇ ਸਫਲ ਬਣਾਉਣ ਲਈ ਮਾਰਗਦਰਸ਼ਕ ਦਰਸ਼ਨ ਕਰਦੇ ਹਨ। ਇਸ ਲਈ ਕਿਹਾ ਜਾਂਦਾ ਹੈ ਕਿ ਜਿੱਥੇ ਮਾਂ ਬਾਪ ਰੋਕਦੇ ਹੁੰਦੇ ਹਨ, ਉੱਥੇ ਰੁਕ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਰੋਕ ਵਿੱਚ ਤਜਰਬੇ ਦੀ ਚਮਕ ਅਤੇ ਪਿਆਰ ਦੀ ਗਰਮੀ ਲੁਕੀ ਹੁੰਦੀ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮਾਪਿਆਂ ਨੇ ਜ਼ਿੰਦਗੀ ਦੇ ਕਈ ਉਤਾਰ ਚੜ੍ਹਾਅ ਦੇਖੇ ਹੁੰਦੇ ਹਨ।
ਉਹਨਾਂ ਨੇ ਦੁਨੀਆ ਦੀਆਂ ਚਾਲਾਂ, ਲੋਕਾਂ ਦੀਆਂ ਨੀਤਾਂ ਅਤੇ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਹੁੰਦਾ ਹੈ। ਉਹ ਜਾਣਦੇ ਹਨ ਕਿ ਕਿਹੜਾ ਰਾਹ ਸਹੀ ਹੈ ਅਤੇ ਕਿਹੜਾ ਗਲਤ। ਇਸ ਲਈ ਜਦੋਂ ਉਹ ਕਿਸੇ ਕੰਮ ਤੋਂ ਰੋਕਦੇ ਹਨ, ਉਹ ਸਾਡੇ ਹੱਕ 'ਚ ਹੀ ਫੈਸਲਾ ਹੁੰਦਾ ਹੈ। ਉਹਨਾਂ ਦੀ ਰੋਕ ਕਦੇ ਵੀ ਡਰਾਉਣ ਲਈ ਨਹੀਂ, ਸਗੋਂ ਸੁਰੱਖਿਆ ਲਈ ਹੁੰਦੀ ਹੈ। ਇੱਕ ਮਾਂ ਦੀ ਅੱਖ ਅਤੇ ਪਿਓ ਦੀ ਸੋਚ ਦੋਵੇਂ ਹੀ ਦੂਰ ਤੱਕ ਦੇਖ ਲੈਂਦੇ ਹਨ। ਅਕਸਰ ਬੱਚੇ ਜਵਾਨੀ ਵਿੱਚ ਉਤਸ਼ਾਹ ਅਤੇ ਜਜ਼ਬੇ ਨਾਲ ਕੰਮ ਕਰਦੇ ਹੋਏ ਕਈ ਵਾਰ ਸੋਚਣ ਦੀ ਸ਼ਕਤੀ ਭੁੱਲ ਜਾਂਦੇ ਹਨ। ਉਹ ਹਰ ਗੱਲ ਵਿੱਚ ਆਜ਼ਾਦੀ ਅਤੇ ਆਪਣੀ ਮਰਜ਼ੀ ਨੂੰ ਹੀ ਤਰਜੀਹ ਦਿੰਦੇ ਹਨ। ਪਰ ਮਾਪਿਆਂ ਦੀ ਰੋਕ ਉਹ ਅਹਿਮ ਪਲ ਹੁੰਦਾ ਹੈ ਜਦੋਂ ਜ਼ਿੰਦਗੀ ਕਿਸੇ ਗਲਤੀ ਤੋਂ ਬਚਾ ਲੈਂਦੀ ਹੈ ਜਾਂ ਬਚਾ ਸਕਦੀ ਹੈ। ਰੋਕ ਦੇ ਅੰਦਰ ਉਹ ਪਿਆਰ ਹੁੰਦਾ ਹੈ ਜੋ ਬੱਚੇ ਨੂੰ ਡਿੱਗਣ ਤੋਂ ਪਹਿਲਾਂ ਹੀ ਬਚਾ ਲੈਂਦਾ ਹੈ। ਘਰ ਦੀ ਮਿੱਟੀ ਵਿੱਚ ਮਾਂ ਬਾਪ ਦਾ ਪਿਆਰ, ਦਿਲੋਂ ਕੀਤੀ ਸਲਾਹ ਅਤੇ ਅਸੀਸਾਂ ਦਾ ਅਨਮੋਲ ਖਜ਼ਾਨਾ ਹੁੰਦਾ ਹੈ। ਉਹ ਕਦੇ ਵੀ ਆਪਣਾ ਸੁੱਖ ਨਹੀਂ ਵੇਖਦੇ, ਸਗੋਂ ਬੱਚਿਆਂ ਦੀ ਖੈਰ ਖੁਸ਼ੀ ਨੂੰ ਹੀ ਤਰਜੀਹ ਦਿੰਦੇ ਹਨ। ਉਹਨਾਂ ਦੀ ਸਿੱਖਿਆ, ਅਨੁਭਵ ਅਤੇ ਚਿੰਤਾ ਨਾਲ ਦਿੱਤੀ ਰੋਕ ਜ਼ਿੰਦਗੀ ਦੇ ਡੂੰਘੇ ਅਰਥ ਸਮਝਾਉਂਦੀ ਹੈ। ਜਿਸ ਨੇ ਆਪਣੇ ਮਾਪਿਆਂ ਦੀ ਗੱਲ ਮੰਨ ਲਈ, ਉਹ ਕਦੀ ਗਲਤ ਰਸਤੇ ਨਹੀਂ ਜਾਂਦੇ। ਅੱਜ ਦੀ ਤੇਜ਼ ਰਫ਼ਤਾਰ ਦੁਨੀਆ ਵਿੱਚ ਬੱਚਿਆਂ ਲਈ ਸਭ ਤੋਂ ਵੱਡਾ ਸਹਾਰਾ ਮਾਪਿਆਂ ਦੀ ਸਲਾਹ ਹੀ ਹੈ। ਉਹਨਾਂ ਦੀ ਰੋਕ ਜਿਹੜੀ ਇੱਕ ਮਿੰਟ ਲਈ ਕੌੜੀ ਲੱਗਦੀ ਹੈ, ਉਹ ਭਵਿੱਖ ਨੂੰ ਸਵਾਰਨ ਵਾਲੀ ਹੁੰਦੀ ਹੈ। ਇਸ ਰੋਕ ਨੂੰ ਸਮਝਣਾ ਅਤੇ ਮੰਨਣਾ ਹੀ ਅਸਲ ਸਿਆਣਪ ਹੈ। ਕਈ ਵਾਰ ਰੋਕਣ ਨਾਲ ਅਸੀਂ ਉਹ ਗਲਤੀਆਂ ਕਰਨ ਤੋਂ ਬਚ ਜਾਂਦੇ ਹਾਂ ਜੋ ਸਾਰੀ ਜ਼ਿੰਦਗੀ ਅਫਸੋਸ ਬਣ ਸਕਦੀਆਂ ਹਨ। ਸੋ ਮਾਪਿਆਂ ਦੀ ਰੋਕ ਸਾਨੂੰ ਰੋਕਦੀ ਨਹੀਂ, ਸਗੋਂ ਸਹੀ ਦਿਸ਼ਾ ਦਿਖਾਉਂਦੀ ਹੈ। ਉਹਨਾਂ ਦੀ ਸਲਾਹ ਵਿੱਚ ਜ਼ਿੰਦਗੀ ਦੀ ਰੋਸ਼ਨੀ ਹੈ, ਉਹਨਾਂ ਦੀ ਰੋਕ ਵਿੱਚ ਭਵਿੱਖ ਦੀ ਸੁਰੱਖਿਆ ਹੈ, ਉਹਨਾਂ ਦੇ ਪਿਆਰ ਵਿੱਚ ਅਸਲ ਸੁੱਖ ਲੁਕਿਆ ਹੁੰਦਾ ਹੈ। ਇਸ ਲਈ ਹਰ ਬੱਚੇ ਨੂੰ ਚਾਹੀਦਾ ਹੈ ਕਿ ਜਿੱਥੇ ਮਾਂ ਬਾਪ ਰੋ ਰੋਕਣ, ਉੱਥੇ ਇੱਕ ਵਾਰ ਨਹੀਂ, ਹਮੇਸ਼ਾ ਰੁਕਣਾ, ਸੋਚਣਾ ਅਤੇ ਉਹਨਾਂ ਦੀ ਗੱਲ ਮੰਨਣਾ, ਇਹੀ ਜੀਵਨ ਦੀ ਸਿਆਣਪ ਹੈ ਅਤੇ ਇਸ ਦੇ ਵਿੱਚ ਹੀ ਸਫਲਤਾ ਦਾ ਪਹਿਲਾ ਕਦਮ ਹੈ। ਇਸ ਲਈ ਸਾਨੂੰ ਸਭ ਨੂੰ ਆਪਣੇ ਮਾਂ ਬਾਪ ਦਾ ਕਹਿਣਾ ਮੰਨਣਾ ਚਾਹੀਦਾ ਹੈ।
ਕਿਉਂਕਿ ਮਾਂ ਬਾਪ ਹਮੇਸ਼ਾ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਤਰੱਕੀ ਹਾਸਲ ਕਰੇ, ਜੀਵਨ ਦੇ ਵਿੱਚ ਉੱਚੀਆਂ ਬੁਲੰਦੀਆਂ ਛੂਹੇ। ਮਾਂ ਬਾਪ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਵੇਖੇ ਹੁੰਦੇ ਹਨ। ਉਹਨਾਂ ਦੇ ਉਹਨਾਂ ਨੇ ਦੁਨੀਆ ਦੀਆਂ ਚਾਲਾਂ, ਲੋਕਾਂ ਦੀਆਂ ਨੀਤਾਂ ਅਤੇ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਹੁੰਦਾ ਹੈ। ਉਹ ਜਾਣਦੇ ਹਨ ਕਿ ਕਿਹੜਾ ਰਾਹ ਸਹੀ ਹੈ ਅਤੇ ਕਿਹੜਾ ਗਲਤ। ਇਸ ਲਈ ਜਦੋਂ ਉਹ ਕਿਸੇ ਕੰਮ ਤੋਂ ਰੋਕਦੇ ਹਨ, ਉਹ ਸਾਡੇ ਹੱਕ 'ਚ ਹੀ ਫੈਸਲਾ ਹੁੰਦਾ ਹੈ। ਉਹਨਾਂ ਦੀ ਰੋਕ ਕਦੇ ਵੀ ਡਰਾਉਣ ਲਈ ਨਹੀਂ, ਸਗੋਂ ਸੁਰੱਖਿਆ ਲਈ ਹੁੰਦੀ ਹੈ। ਇੱਕ ਮਾਂ ਦੀ ਅੱਖ ਅਤੇ ਪਿਓ ਦੀ ਸੋਚ ਦੋਵੇਂ ਹੀ ਦੂਰ ਤੱਕ ਦੇਖ ਲੈਂਦੇ ਹਨ। ਅਕਸਰ ਬੱਚੇ ਜਵਾਨੀ ਵਿੱਚ ਉਤਸ਼ਾਹ ਅਤੇ ਜਜ਼ਬੇ ਨਾਲ ਕੰਮ ਕਰਦੇ ਹੋਏ ਕਈ ਵਾਰ ਸੋਚਣ ਦੀ ਸ਼ਕਤੀ ਭੁੱਲ ਜਾਂਦੇ ਹਨ। ਉਹ ਹਰ ਗੱਲ ਵਿੱਚ ਆਜ਼ਾਦੀ ਅਤੇ ਆਪਣੀ ਮਰਜ਼ੀ ਨੂੰ ਹੀ ਤਰਜੀਹ ਦਿੰਦੇ ਹਨ। ਪਰ ਮਾਪਿਆਂ ਦੀ ਰੋਕ ਉਹ ਅਹਿਮ ਪਲ ਹੁੰਦਾ ਹੈ ਜਦੋਂ ਜ਼ਿੰਦਗੀ ਕਿਸੇ ਗਲਤੀ ਤੋਂ ਬਚ ਸਕਦੀ ਹੈ। ਰੋਕ ਦੇ ਅੰਦਰ ਉਹ ਪਿਆਰ ਹੁੰਦਾ ਹੈ ਜੋ ਬੱਚੇ ਨੂੰ ਡਿੱਗਣ ਤੋਂ ਬਚਾ ਲੈਂਦਾ ਹੈ। ਸੋ ਇਸ ਲਈ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿੱਥੇ ਮਾਂ ਪਿਓ ਰੋਕਦੇ ਹਨ, ਉੱਥੇ ਰੁਕ ਜਾਇਆ ਕਰੋ। ਉਹਨਾਂ ਦੀਆਂ ਅੱਖਾਂ ਤਜਰਬੇ ਨਾਲ ਦੇਖਦੀਆਂ ਹਨ, ਗਰਮਜੋਸ਼ੀ ਨਾਲ ਨਹੀਂ। ਜਿੱਥੇ ਮਾਪੇ ਚੇਤਾਵਨੀ ਦੇਣ, ਉੱਥੇ ਕਦਮ ਹੌਲੀ ਰੱਖੋ, ਕਿਉਂਕਿ ਉਹ ਰੋਕਦੇ ਹਨ ਕਿਸੇ ਹਾਨੀ ਤੋਂ ਬਚਣ ਦੇ ਲਈ, ਬਚਾਅ ਦੇ ਲਈ। ਮਾਂ ਪਿਓ ਰੋਕਣ ਤਾਂ ਰੁਕ ਜਾਣਾ ਚਾਹੀਦਾ ਹੈ। ਉਹਨਾਂ ਦੀ ਰੋਕ ਵਿੱਚ ਪਿਆਰ ਵੀ ਹੁੰਦਾ ਹੈ ਅਤੇ ਪਰਖ ਵੀ। ਜਿੱਥੇ ਮਾਂ ਪਿਓ ਰੋਕਣ, ਉੱਥੇ ਅਹੰਕਾਰ ਨਹੀਂ, ਅਕਲ ਵਰਤੋ, ਕਿਉਂਕਿ ਉਹਨਾਂ ਨੂੰ ਰਾਹ ਪਹਿਲਾਂ ਹੀ ਪਤਾ ਹੁੰਦਾ ਹੈ। ਮਾਪਿਆਂ ਦੀ ਰੋਕ ਉਸ ਰੋਸ਼ਨੀ ਵਰਗੀ ਹੁੰਦੀ ਹੈ ਜੋ ਤੁਹਾਨੂੰ ਹਨੇਰੇ ਤੋਂ ਬਚਾਉਂਦੀ ਹੈ। ਜਿੱਥੇ ਮਾਂ ਬਾਪ ਰੋਕਣ, ਉੱਥੇ ਠਹਿਰ ਕੇ ਸੋਚ ਲੈਣਾ ਚਾਹੀਦਾ ਹੈ ਅਤੇ ਜ਼ਿੰਦਗੀ ਬਚ ਜਾਂਦੀ ਹੈ। ਮਾਪਿਆਂ ਦੀ ਰੋਕ ਸਜ਼ਾ ਨਹੀਂ, ਉਹਨਾਂ ਦੀ ਫਿਕਰ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਜਿੱਥੇ ਮਾਪੇ ਰੋਕਣ, ਉੱਥੇ ਰੁਕਣਾ ਹੀ ਅਸਲੀ ਸਿਆਣਪ ਹੈ। ਧੰਨਵਾਦ ਜੀ, ਜੀਂਦੇ ਰਹੋ, ਵਸਦੇ ਰਹੋ।